ਆਮ ਆਦਮੀ ਪਾਰਟੀ ਦੇ ਲੀਡਰ ਗੁਰਲਾਬ ਸਿੰਘ ਵੱਲੋਂ ਸਟਿੰਗ ਦੀ ਸੱਚਾਈ ਸਾਹਮਣੇ ਲਿਆਉਣ ਤੋਂ ਬਾਅਦ ਹੁਣ ਆਪਣਾ ਪੰਜਾਬ ਪਾਰਟੀ ਦੇ ਪ੍ਰਧਾਨ Sucha Singh Chotepur ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਕੋਈ ਭਗਤ ਸਿੰਘ ਜਾਂ ਫਿਰ ਮਹਾਤਮਾ ਗਾਂਧੀ ਨਹੀਂ ਹੈ, ਉਹ ਇੱਕ ਠੱਗ ਹੈ। ਰੱਬ ਦਾ ਵਾਸਤਾ, ਇਸ ਨੂੰ ਪੰਜਾਬ ਵਿੱਚੋਂ ਹਰਾਓ। ਇਹਨਾਂ ਗੱਲਾਂ ਦਾ ਪ੍ਰਗਟਾਵਾ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੀਤਾ।
ਕਿਉਂਕਿ ਮੇਰੇ ਮਨ 'ਚ ਤਾਂ ਅੱਗ ਸੀ ਵੀ ਪੰਜਾਬ ਬਚਾਉਣਾ, ਜਿਹੜਾ ਪੰਜਾਬ ਚਾਰ ਹਜ਼ਾਰ ਕਿਸਾਨ ਦਸਾਂ ਸਾਲਾਂ 'ਚ ਮਾਰਿਆ ਗਿਆ, ਇੰਡਸਟਰੀ ਸਾਡੀ ਬਰਬਾਦ ਹੋ ਗਈ, ਵਪਾਰੀ ਸਾਡਾ ਇੱਥੇ ਕੋਈ ਇਨਵੈਸਟਮੈਂਟ ਨਹੀਂ ਕਰਦਾ, ਬੱਚੇ ਸਾਡੇ ਨਾਲ ਕੋਈ ਭਵਿੱਖ ਨਹੀਂ, ਜੰਗਲ ਦਾ ਰਾਜ ਆ, ਇੱਥੇ ਤਰਵੰਜਾ ਗੈਂਗ ਆਪਰੇਟ ਕਰਦੇ ਆ, ਜੇਲ੍ਹਾਂ 'ਚ ਲੋਕ ਭੱਜੀ ਜਾਂਦੇ ਆ, ਬ੍ਰਿਗੇਡੀਅਰ ਮਾਰ ਦਿੱਤਾ, ਆਪਣੀ ਨਾਮਧਾਰੀਆਂ ਦੀ ਮਾਤਾ ਮਾਰ ਦਿੱਤੀ, ਢੱਡਰੀਆਂ ਤੇ ਗੋਲੀ ਚੱਲੀ। ਇਹ ਚੀਜ਼ਾਂ ਸਾਡੇ ਜ਼ਿਹਨ ਵਿੱਚ ਸੀ। ਬੱਚਿਆਂ ਨੂੰ ਐਜੂਕੇਸ਼ਨ ਦਾ ਬੁਰਾ ਹਾਲ ਹੈ, ਗਰੀਬ ਬੰਦਾ ਕੋਈ ਆਪਣਾ ਬੱਚਾ ਪੜ੍ਹਾ ਨਹੀਂ ਸਕਦਾ, ਮੈਡੀਕਲ ਫੈਸਿਲਿਟੀ ਕੋਈ ਨਹੀਂ। ਇਹ ਚੀਜ਼ਾਂ ਸਾਨੂੰ ਡਰਾ ਰਹੀਆਂ ਸੀ। ਅਸੀਂ ਉਹਦੇ ਵਾਸਤੇ, ਮੈਂ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਜਿਹੜਾ ਬੰਦਾ ਵੀ ਕੋਈ ਪੰਜਾਬ ਵਾਸਤੇ ਚੰਗਾ ਕੰਮ ਕਰਨਾ ਹੁੰਦਾ ਸੀ, ਮੈਂ ਉਹਨੂੰ ਕਹਿੰਦਾ ਸੀ ਅੱਗੇ ਲੱਗ ਜਾ, ਮੈਂ ਪਿੱਛੇ ਲੱਗ ਜਾਂਦਾ। ਮੈਂ ਗਾਂਧੀ ਨੂੰ ਆਫਰ ਕੀਤੀ, ਅੱਗੇ ਲੱਗ ਜਾਓ, ਮੈਂ ਪਿੱਛੇ ਲੱਗ ਜਾਣਾ। ਮੈਂ ਸਿੱਧੂ ਨੂੰ ਆਫਰ ਕੀਤੀ, ਅੱਗੇ ਲੱਗ ਜਾਓ, ਮੈਂ ਪਿੱਛੇ ਲੱਗ ਜਾਣਾ। ਮੈਂ ਕੇਜਰੀਵਾਲ ਨੂੰ ਕੋਈ ਰਿਪਲੇਸ ਕਰਨਾ ਚਾਹੁੰਦਾ ਸੀ? ਕੇਜਰੀਵਾਲ ਨੂੰ ਮਨ 'ਚ ਡਰ ਪੈ ਗਿਆ, ਉਹ ਆਪ ਹੀ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ, ਆਪ ਹੀ ਪੰਜਾਬ ਲੁੱਟਣਾ ਚਾਹੁੰਦਾ ਸੀ। ਇਸ ਕਰਕੇ ਉਹਨੇ ਸਾਰੀ ਇਹ ਸਾਜ਼ਿਸ਼ ਰਚੀ, ਜਿਹਦੇ ਨਾਲ ਮੈਨੂੰ ਵੀ ਡੈਮੇਜ ਕੀਤਾ। ਉਹ ਤਾਂ ਮੈਨੂੰ ਪਰਮਾਤਮਾ ਨੇ ਬਚਾ ਲਿਆ ਤੇ ਪੰਜਾਬ ਦੇ ਲੋਕਾਂ ਨੇ, ਤੁਹਾਡੀਆਂ ਕਲਮਾਂ ਨੇ ਬਚਾ ਲਿਆ।